ਤੁਸੀਂ ਵੀ ਹੋ ਅਗਰ Heart problems de patient ਤਾਂ ਬਿਨਾਂ ਦੇਰ ਕੀਤੇ ਪਹੁੰਚੋ ਸਾਓਲ heart ਸੈਂਟਰ ਹੁਸ਼ਿਆਰਪੁਰ, ਜੋ ਕਿ ਮਿਨੀ ਸੈਕਟਰੀਏਟ ਦੇ ਬਿਲਕੁਲ ਨਜ਼ਦੀਕ, ਜਿੱਥੇ ਹਾਰਟ ਬਲੌਕੇਜ ਦਾ ਹੁੰਦਾ ਹੈ ਬਿਨਾਂ ਬਾਈਪਾਸ ਸਰਜਰੀ ਅਤੇ ਬਿਨਾਂ ਸਟੰਟ ਇੱਕ ਨਵੀਂ ਤਕਨੀਕ E E C P therapy ਨਾਲ ਇਲਾਜ। ਆਲ ਓਵਰ ਇੰਡੀਆ ਇਹਨਾਂ ਦੇ ਚੱਲ ਰਹੇ ਨੇ ਡੇਢ ਸੌ ਤੋਂ ਜ਼ਿਆਦਾ ਸਾਓਲ ਹਾਰਟ ਸੈਂਟਰ, ਹਜ਼ਾਰਾਂ ਮਰੀਜ਼ਾਂ ਦਾ ਕਰ ਚੁੱਕੇ ਨੇ ਇਹ ਸਫਲ ਇਲਾਜ। ਸਾਓਲ ਹਾਰਟ ਸੈਂਟਰ ਦੇ ਮਾਹਿਰ ਡਾਕਟਰ ਨੂੰ ਮਿਲਣ ਲਈ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜਾਂ ਫਿਰ ਵਿਜ਼ਿਟ ਕਰ ਸਕਦੇ ਹੋ। ਸਾਓਲ ਹਾਰਟ ਸੈਂਟਰ, ਨਜ਼ਦੀਕ ਮਿਨੀ ਸੈਕਟਰੀਏਟ, ਹੁਸ਼ਿਆਰਪੁਰ। ਆਓ ਅਸੀਂ ਹੁਣ ਗੱਲਬਾਤ ਕਰਦੇ ਹਾਂ ਡਾਕਟਰ ਮਨੁਪ੍ਰਿਆ ਵਰਮਾ ਦੇ ਨਾਲ। ਕਿਉਂ ਵੱਧ ਰਹੀਆਂ ਨੇ ਹਾਰਟ ਦੀਆਂ ਬਿਮਾਰੀਆਂ? ਜਿਮ ਜਾਣ ਵਾਲਿਆਂ ਨੂੰ ਕਿਉਂ ਹੋ ਰਹੇ ਨੇ ਹਾਰਟ ਅਟੈਕ? ਕਿਸ ਤਰ੍ਹਾਂ ਇਸ ਤੋਂ ਬਚਿਆ ਜਾ ਸਕਦਾ ਹੈ ਅਤੇ ਕਿਵੇਂ ਸਾਓਲ ਹਾਰਟ ਸੈਂਟਰ ਵਿੱਚ ਕੀਤਾ ਜਾਂਦਾ ਹੈ ਹਾਰਟ ਬਲੌਕੇਜ ਦਾ ਇਲਾਜ?
ਕੀ ਨਾਮ ਜੀ ਆਪਣਾ?
ਮੇਰਾ ਨਾਮ ਡਾਕਟਰ ਮਨੁਪ੍ਰਿਆ ਵਰਮਾ ਹੈ।
ਮੈਡਮ, ਅੱਜ ਕੱਲ੍ਹ ਭੱਜ ਦੌੜ ਦੀ ਜ਼ਿੰਦਗੀ ਹੈ ਜਿਹੜੀ, ਇੱਕ ਫਾਸਟ ਫੂਡ ਆਪਾਂ ਖਾਂਦੇ ਆ ਤੇ ਅਕਸਰ ਦੇਖਿਆ ਜਾਂਦਾ ਵੀ ਜਿਹੜਾ ਹਾਰਟ ਨਾਲ ਰਿਲੇਟਡ ਜਿਹੜੀਆਂ ਬਿਮਾਰੀਆਂ ਤੋਂ ਕਾਫੀ ਲੋਕ ਪਰੇਸ਼ਾਨ ਆ।
ਹੂੰ
ਤੇ ਜਦੋਂ ਹਾਰਟ ਨਾਲ ਹਾਰਟ ਦੀ ਕੋਈ ਪ੍ਰੋਬਲਮ ਆਉਂਦੀ ਆ ਤੇ ਆਪਾਂ ਡਾਕਟਰ ਕੋਲ ਜਾਂਦੇ ਆ।
ਹੂੰ
ਜਿੱਦੇ ਡਾਕਟਰ ਕੋਲ ਆਪਾਂ ਜਾਂਦੇ ਆ ਤੇ ਸਭ ਤੋਂ ਵੱਡੀ ਉੱਥੇ ਪ੍ਰੋਬਲਮ ਇੱਕ ਹੁੰਦੀ ਹੈ ਤੇ ਇੱਕ ਪਰੇਸ਼ਾਨੀ ਖੜੀ ਹੋ ਜਾਂਦੀ ਵੀ ਉਹ ਕਹਿੰਦੇ ਜੀ ਸਟੰਟ ਪੈਣਾ ਤੇ ਬਾਈਪਾਸ ਸਰਜਰੀ ਹੋਣੀ ਆ, ਤੇ patient ਜਿਹੜਾ ਕਾਫੀ ਘਬਰਾ ਜਾਂਦਾ।
ਹੂੰ ਹਮ।
ਤੇ ਪਰ ਆਪਾਂ ਜਿਹੜਾ ਸੁਣਿਆ, ਜਿਹੜਾ ਸਾਓਲ ਹਾਰਟ ਸੈਂਟਰ ਆ, ਇੱਥੇ ਜਿਹੜਾ ਆ ਬਿਨਾਂ ਬਾਈਪਾਸ ਸਰਜਰੀ ਤੋਂ ਤੇ ਬਿਨਾਂ ਜਿਹੜਾ ਸਟੰਟ ਤੋਂ ਜਿਹੜਾ ਇਲਾਜ ਕੀਤਾ ਜਾਂਦਾ।
ਹੂੰ ਹੂੰ ਹੂੰ
ਤੇ ਕਿੱਦਾਂ, ਤੁਸੀਂ ਸਭ ਤੋਂ ਪਹਿਲਾਂ ਤਾਂ ਦੱਸੋ ਵੀ ਜਿਹੜੀ ਹਾਰਟ ਦੀ ਪ੍ਰੋਬਲਮ ਹੈ ਸ਼ੁਰੂ ਕਿੱਦਾਂ ਹੁੰਦੀ, ਕਿੱਦਾਂ ਪ੍ਰੋਬਲਮ?
ਸਰ, ਵੈਸੇ ਤੁਸੀਂ ਬਿਲਕੁਲ ਸਹੀ ਸੁਣਿਆ। ਅਸੀਂ ਇਸ ਸੈਂਟਰ ਤੇ, ਸਾਓਲ ਹਾਰਟ ਸੈਂਟਰ ਤੇ ਬਿਨਾਂ ਸਰਜਰੀ ਤੋਂ ਹੀ ਟਰੀਟ ਕਰਦੇ ਹਾਂ। ਜਿੰਨਾ ਪੇਸ਼ੈਂਟਸ ਨੂੰ ਹਾਰਟ ਦੀ ਬਲੌਕੇਜਸ ਡਿਟੈਕਟ ਹੁੰਦੀ ਹੈ ਜਾਂ ਉਹਨਾਂ ਦੇ ਹਾਰਟ ਦੀ ਪਾਵਰ ਘੱਟ ਹੁੰਦੀ ਹੈ, ਉਹ ਸਾਰੇ ਸਾਨੂੰ ਕੰਸਲਟ ਕਰ ਸਕਦੇ ਹੈ। ਉਹਨਾਂ ਨੂੰ ਕੋਈ ਸਟੰਟ ਜਾਂ ਬਾਈਪਾਸ ਸਰਜਰੀ ਦੀ ਲੋੜ ਨਹੀਂ ਪਏਗੀ। ਠੀਕ ਹੈ। ਅੱਜ ਕੱਲ ਹਾਰਟ ਦੀ ਬਿਮਾਰੀ ਇਸ ਕਰਕੇ ਵੱਧ ਰਹੀ ਹੈ ਕਿਉਂਕਿ ਸਾਡਾ ਲਾਈਫ ਸਟਾਈਲ ਬਹੁਤ ਜ਼ਿਆਦਾ ਵਿਗੜ ਚੁੱਕਿਆ ਹੈ, ਜੰਕ ਫੂਡ ਦੀ ਵਰਤੋਂ ਬਹੁਤ ਜ਼ਿਆਦਾ ਹੋਣ ਲੱਗ ਗਈ ਹੈ, ਇਨਐਪਰੋਪ੍ਰੀਏਟ ਲਾਈਫ ਸਟਾਈਲ ਹੋ ਰਿਹਾ ਹੈ। ਐਕਸਰਸਾਈਜ਼ ਜੇ ਆਪਾਂ ਘਰ ਵਿੱਚ, ਜਿਮ 'ਚ ਤੁਸੀਂ ਸੁਣਿਆ ਹੀ ਹੋਗਾ, ਕਾਫੀ ਐਕਟਰ ਐਕਟ੍ਰੈਸਸ ਜਿਹੜੇ ਜਿਮ 'ਚ ਐਕਸਪਾਇਰ ਹੁੰਦੇ, ਉਹਨਾਂ ਦਾ ਰੀਜ਼ਨ ਇਹ ਹੈ ਕਿ ਉਹ ਮੋਰ ਦੈਨ ਆਪਣੀ ਐਫਰਟ ਜ਼ਿਆਦਾ ਲਗਾਉਂਦੇ, ਜਿੰਨੀ ਕਾਰਡੀਓ ਆਊਟਪੁੱਟ ਹੁੰਦੀ ਨਹੀਂ ਉਨੀ, ਤਾਂ ਬਾਡੀ ਤੇ ਹਾਰਟ ਤੇ ਲੋਡ ਜ਼ਿਆਦਾ ਪੈ ਜਾਂਦਾ ਹੈ। ਜ਼ਰੂਰਤ ਤੋਂ ਜ਼ਿਆਦਾ ਲੋਡ ਪੈਣ ਦੇ ਕਰਕੇ ਵੀ ਹਾਰਟ ਇੱਕਦਮ ਤੋਂ ਕੋਲੈਪਸ ਕਰਦਾ ਹੈ, ਫਿਰ ਉਹਨੂੰ ਸਡਨ ਕਾਰਡੀਅਕ ਅਰੈਸਟ ਬੋਲਿਆ ਜਾਂਦਾ ਹੈ। ਅਸੀਂ ਜ- ਅ- ਇੱਥੇ ਜਿਹੜਾ ਇਲਾਜ ਦਿੰਦੇ ਨਾ, ਉਹ ਉਹਨਾਂ ਹਾਰਟ ਪੇਸ਼ੈਂਟਸ ਨੂੰ ਦਿੱਤਾ ਜਾਂਦਾ ਜਿਨ੍ਹਾਂ ਨੂੰ ਬਲੌਕੇਜਸ ਡਿਟੈਕਟ ਹੁੰਦੇ ਹੈ, ਜਿੰਨੇ ਕੋਰੋਨਰੀ ਆਰਟਰੀਜ਼ 'ਚ ਜਿਨ੍ਹਾਂ ਦੇ ਬਲੌਕੇਜਸ ਬਣ ਜਾਂਦੀ ਹੈ, ਜੰਕ ਫੂਡ ਜ਼ਿਆਦਾ ਖਾਣ, ਨਾਨ ਵੈਜ ਜ਼ਿਆਦਾ ਖਾਣ, ਜਿਹੜੇ ਸਮੋਕਰਸ ਹੈ, ਉਹਨਾਂ ਨੂੰ ਇਹ ਹਾਰਟ ਪ੍ਰੋਬਲਮ ਜ਼ਿਆਦਾ ਆਉਂਦੀ ਹੈ। ਠੀਕ ਹੈ, ਕਿਉਂਕਿ ਜਿਹੜੀ ਸਮੋਕਿੰਗ ਹੈ ਉਹ ਕੀ ਕਰਦੀ ਹੈ ਕਿ ਆਰਟਰੀਜ਼ ਨੂੰ ਜਿਹੜੀ ਚਿਪਚਿਪਾਹਟ ਹੁੰਦੀ ਹੈ ਉਹ ਵਧਾ ਦਿੰਦੀ, ਜਿਹਦੇ ਕਰਕੇ ਜਿਹੜਾ ਆਪਾਂ ਫੂਡ ਮਟੀਰੀਅਲ ਖਾਂਦੇ ਉਹ ਸਾਰਾ ਚਿਪਕਦਾ ਰਹਿੰਦਾ ਹੈ ਨਾੜੀਆਂ ਦੇ ਅੰਦਰ। ਠੀਕ ਹੈ। ਤੇ ਜਿਹੜਾ ਨਾਨ ਵੈਜ ਖਾਂਦੇ ਉਹ ਵੈਸੇ ਕੋਲੇਸਟ੍ਰੋਲ, ਟ੍ਰਾਈਗਲਿਸਰਾਈਡ ਉਹਨਾਂ ਦਾ ਵੱਧ ਜਾਂਦਾ। ਕੋਲੇਸਟ੍ਰੋਲ, ਟ੍ਰਾਈਗਲਿਸਰਾਈਡ ਦੋਨੋਂ ਬਿਲਡਿੰਗ ਬਲੌਕਸ ਹੈ ਬਲੌਕੇਜਸ ਦੀ। ਜਿੰਨਾ ਆਪਾਂ ਜ਼ਿਆਦਾ ਖਾਵਾਂਗੇ, ਉਨਾ ਜ਼ਿਆਦਾ ਬਲੌਕੇਜਸ ਸਾਡੇ ਹਾਰਟ ਤੇ ਵੱਧਦੀ ਰਹਿਣਗੇ, ਜਿਹਦੇ ਕਰਕੇ ਅਸੀਂ ਅਸੀਂ ਜਿਹੜਾ ਹੈ ਟ੍ਰੀਟਮੈਂਟ ਅਸੀਂ ਦਿੰਦੇ ਹਾਂ, ਜਿੰਨਾ ਇਹ ਬਲੌਕੇਜਸ ਘੱਟ ਕਰਦੇ, ਕੋਲੇਸਟ੍ਰੋਲ ਵਗੈਰਾ ਨੂੰ ਨਾਰਮਲ ਕਰਦੇ, ਲਾਈਫਸਟਾਈਲ ਇਸ਼ੂਜ਼ ਨੂੰ ਠੀਕ ਕਰਦੇ। ਸਾਉਲ ਦਾ ਮਤਲਬ ਹੀ science and art of living ਹੈ। ਇਹ ਸਾਇੰਸ ਤਾਂ ਹੈ ਹੀ ਹੈ, ਮਾਡਰਨ ਮੈਡੀਸਿਨ ਟੈਕਨੋਲੋਜੀ ਦੇ ਨਾਲ ਅਸੀਂ ਟ੍ਰੀਟ ਕਰਦੇ ਹਾਂ, plus art of living means ਉਹਨਾਂ ਦਾ ਲਾਈਫਸਟਾਈਲ ਨੂੰ ਕਰੈਕਟ ਕਰਦੇ ਹਾਂ। ਇਹ ਦੋਨਾਂ ਦੇ ਕੰਬੀਨੇਸ਼ਨ ਨਾਲ ਅਸੀਂ ਟ੍ਰੀਟਮੈਂਟ ਦਿੰਦੇ ਹਾਂ। ਅਸੀਂ ਇੱਥੇ ਹੁਸ਼ਿਆਰਪੁਰ ਸਿਟੀ 'ਚ ਅੱਜ ਬੈਠੇ ਹਾਂ ਇਸੀ ਸੈਂਟਰ ਦੇ ਨਾਲ।
ਤੇ ਮੈਡਮ, ਸਾਊਲ heart ਸੈਂਟਰ ਦੇ ਵਿੱਚ ਨਵਾਂ ਇਲਾਜ ਆ ਜਿਹੜਾ ਈ ਈ ਸੀ ਪੀ ਜਿਹੜਾ, ਇਹਦੇ ਬਾਰੇ ਵੀ ਦੱਸਣ ਨੂੰ ਜ਼ਰੂਰ ਦੱਸੋ।
ਹੂੰ Sir, E E C P means enhanced external counter pulsation, means ਅਸੀਂ ਡਾਇਰੈਕਟਲੀ ਹਾਰਟ ਨੂੰ ਅਪਰੋਚ ਨਹੀਂ ਕਰਦੇ, ਅਸੀਂ ਕਾਊਂਟਰ ਵੇਜ਼ ਦੇ ਨਾਲ ਹਾਰਟ ਦੀ ਜਿਹੜੀ ਬੰਦ ਨਸਾਂ ਹੈ, ਕੋਲੇਟਰਲ ਸਰਕੂਲੇਸ਼ਨ ਹੈ, ਉਹਨੂੰ ਓਪਨ ਕਰਦੇ ਹਾਂ। ਲੈਗਸ ਤੇ ਕਫ ਬੰਨ੍ਹਦੇ ਆ, ਜਿੰਨਾ ਜਿਹਦੇ ਨਾਲ ਲੈਗਸ ਨੂੰ ਪ੍ਰੈਸ਼ਰਾਈਜ਼ ਕਰਕੇ ਹਾਰਟ ਦੀ ਤਰਫ ਸਪਲਾਈ ਇੰਪਰੂਵ ਹੁੰਦੀ ਹੈ। ਉਹਦੇ ਨਾਲ ਕੀ ਹੁੰਦਾ, ਨਿਊ ਬਾਈਪਾਸ ਰਸਤੇ ਬਣਨ ਲੱਗ ਜਾਂਦੇ। ਜਿੰਨਾ ਸਰਜੀਕਲ ਬਾਈਪਾਸ ਜਿਵੇਂ ਰਸਤੇ ਆਪਾਂ ਐਡ ਕਰਦੇ ਹਾਂ ਆਪਣੀ ਗ੍ਰਾਫਟਿੰਗ ਦੇ ਨਾਲ, ਇਹ ਨੈਚੁਰਲ ਵੇ ਨਾਲ ਡਿਵੈਲਪ ਹੁੰਦੇ ਤੇ ਇਹਨੂੰ ਇੱਕ ਤਰੀਕੇ ਨਾਲ ਸਪੋਰਟਸਮੈਨ ਹਾਰਟ ਬੋਲਿਆ ਜਾਂਦਾ ਹੈ ਕਿ ਆ ਸਪੋਰਟਸਮੈਨ ਹਾਰਟ ਅਸੀਂ ਡਿਵੈਲਪ ਕਰ ਰਹੇ E E C P therapies ਦੇ ਨਾਲ। ਤੇ ਨਾਲੇ ਇਹ ਇਲਾਜ ਕੋਈ ਨਵਾਂ ਇਲਾਜ ਨਹੀਂ ਹੈ ਸਰ, ਇੱਥੇ ਜਾਗਰੂਕਤਾ ਘੱਟ ਹੈ, ਬਸ ਇੰਨਾ ਫਰਕ ਹੈ। ਇਹ ਇਲਾਜ ਬਹੁਤ ਸਾਲਾਂ ਤੋਂ ਚੱਲਦਾ ਆ ਰਿਹਾ, ਘੱਟੋ ਘੱਟ ਪੰਜਾਹ ਸੌ ਸਾਲ ਚੱਲ ਰਿਹਾ ਇਹ ਇਲਾਜ। ਬਸ ਇਹ ਇੱਥੇ ਲੋਕਾਂ ਨੂੰ ਜਾਗਰੂਕਤਾ ਫੈਲਾਉਣ ਵਾਸਤੇ ਅਸੀਂ ਅੱਜ ਸਭ ਦੇ ਸਾਹਮਣੇ ਆਏ ਹਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਰਜਰੀ ਇੱਕ ਮਾਤਰ ਟ੍ਰੀਟਮੈਂਟ ਨਹੀਂ ਹੈ, ਕਿ ਹਾਂ, ਨਾਨ ਸਰਜੀਕਲ ਤਰੀਕੇ ਵੀ ਸਾਡੇ ਬਹੁਤ ਵਧੀਆ ਕੰਮ ਕਰਦੇ ਆ।
ਮੈਡਮ, ਈ ਈ ਸੀ ਪੀ ਦਾ ਜਿਹੜਾ ਟ੍ਰੀਟਮੈਂਟ ਜਿਹੜਾ ਚੱਲਦਾ ਆ, ਇਹਦੇ ਵਿੱਚ ਕਿਹਨਾਂ ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ?
ਹੂੰ
ਕਿੰਨੇ ਚਿਰ ਦਾ ਟ੍ਰੀਟਮੈਂਟ ਜਿਹੜਾ ਹੁੰਦਾ ਹੈ?
ਸਰ, ਇਹ ਚਾਲੀ ਦਿਨ ਦੀ ਥੈਰੇਪੀ ਦਾ ਹੁੰਦਾ, ਹਰ ਰੋਜ਼ ਦੇ ਇੱਕ ਘੰਟੇ ਦੀ ਥੈਰੇਪੀ ਲਗਾਈ ਜਾਂਦੀ ਹੈ ਤੇ patient ਨੂੰ ਸਿਰਫ ਆਪਣੇ ਘਰੋਂ ਆਣਾ ਹੈ ਇੱਕ ਘੰਟੇ ਵਾਸਤੇ। ਅਸੀਂ ਕੋਈ ਐਡਮਿਸ਼ਨ ਨਹੀਂ ਕਰਦੇ, ਇਹ ਸਾਰਾ ਡੇ ਕੇਅਰ ਦੇ ਪਰਪਸ ਦੇ ਨਾਲ ਹੀ ਕਵਰ ਕੀਤਾ ਜਾਂਦਾ ਹੈ ਤੇ patient ਨੂੰ ਵਿਦਇਨ ਵੀਕ ਆਪਣੇ 'ਚ ਇੰਪਰੂਵਮੈਂਟ ਨਜ਼ਰ ਆਉਂਦੀ ਹੈ।
ਤੇ ਇਹਦੇ ਇਹਦੇ ਵਿੱਚ ਮੈਡਮ, ਡਾਈਟ ਦਾ ਵੀ ਕੋਈ ਸਪੈਸ਼ਲ ਹੁੰਦਾ ਹੋਵੇ?
ਬਿਲਕੁਲ sir, science and art of living ਦਾ ਮਤਲਬ ਇਹੀ ਹੈ, ਆਪਾਂ ਡਾਈਟ ਡਾਈਟਰੀ ਚੇਂਜਸ ਕਰਦੇ ਹਾਂ, ਕਿਉਂਕਿ ਜ਼ੀਰੋ ਆਇਲ ਕੁਕਿੰਗ ਨੂੰ ਫੋਲੋ ਕਰਾਈਦਾ, ਕਿਉਂਕਿ ਜਿਹੜਾ ਮੇਨ ਇਨਗਰੀਡੀਐਂਟ ਹੈ ਆਇਲ, ਉਹਨੂੰ ਅਸੀਂ ਰੁਕਵਾਈਦਾ ਜਿਹੜਾ ਬਲੌਕੇਜਸ ਤੇਜ਼ੀ ਨਾਲ ਬਣਾਉਂਦਾ ਹੈ ਬਾਡੀ ਦੇ ਅੰਦਰ।
ਮੈਡਮ, ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੁੰਦੀ ਆ, ਅਕਸਰ ਉਹ ਘਬਰਾਉਂਦੇ ਆ, ਸਭ ਤੋਂ ਪਹਿਲਾਂ ਤਾਂ ਪਰੇਸ਼ਾਨ ਹੋ ਜਾਂਦੇ ਆ, ਤੇ ਉਹਨਾਂ ਨੂੰ ਕੀ message?
ਹੂੰ ਸਰ, ਘਬਰਾਉਣ ਹੋਣ, ਮੈਂ ਸਾਰਿਆਂ ਨੂੰ ਇਹੀ ਬੋਲਣਾ ਚਾਹੂੰਗੀ ਕਿ ਇਸ ਬਿਮਾਰੀ 'ਚ ਪੈਨਿਕ ਹੋਣ ਦੀ ਬਿਲਕੁਲ ਲੋੜ ਨਹੀਂ ਹੈ, ਕਿਉਂਕਿ ਬਲੌਕੇਜਸ ਇੱਕ ਦਿਨ 'ਚ ਨਹੀਂ ਬਣਦੇ। ਜੇ ਆਪਾਂ ਹਸਪੀਟਲ 'ਚ ਇੱਕ ਦਿਨ ਵਾਸਤੇ ਜਾਂਦੇ, ਉੱਥੇ ਸਾਨੂੰ ਪਤਾ ਲੱਗ ਜਾਂਦਾ ਕਿ ਸਾਨੂੰ ਬਲੌਕੇਜਸ ਹੈ ਤੇ ਡਾਕਟਰ ਉੱਥੇ ਉਹਨਾਂ ਨੂੰ ਡਰਾ ਦਿੰਦੇ ਕਿ ਨਹੀਂ, ਹੁਣ ਤੁਸੀਂ ਜਾ ਨਹੀਂ ਸਕਦੇ, ਬਲੌਕੇਜਸ ਤੁਹਾਨੂੰ ਅਚਾਨਕ ਹਾਰਟ ਅਟੈਕ ਆ ਜਾਏਗਾ, ਇਹ ਹੋ ਜਾਏਗਾ। ਬਟ ਇਹ ਸਮਝਣ ਵਾਲੀ ਗੱਲ ਹੈ, ਬਲੌਕੇਜਸ ਇੱਕ ਦਿਨ 'ਚ ਤਾਂ ਬਣੀ ਨਹੀਂ ਹੈ, ਹਾਲੇ ਵੀ ਤੁਸੀਂ ਚੱਲਦੇ ਆ ਰਹੇ ਹੋ, ਹੁਣ ਚੱਲਦੇ ਫਿਰਦੇ ਹੀ ਹਸਪੀਟਲ ਗਏ ਹੋ, ਤੇ ਪੈਨਿਕ ਨਾ ਕਰੋ, ਇਸ ਚੀਜ਼ ਨੂੰ ਪ੍ਰੋਪਰਲੀ ਐਨਾਲਾਈਜ਼ ਕਰੋ, ਆਪਣੇ ਲਾਈਫਸਟਾਈਲ ਨੂੰ ਫੌਰਨ ਠੀਕ ਰੱਖੋ ਤੇ ਨੈਚੁਰਲ ਥੈਰੇਪੀਜ਼ ਨੂੰ ਇੱਕ ਵਾਰ ਮੌਕਾ ਜ਼ਰੂਰ ਦੇਣਾ ਚਾਹੀਦਾ ਸਰਜੀਕਲ ਇੰਟਰਵੈਂਸ਼ਨ ਤੋਂ ਪਹਿਲਾਂ।
ਮੈਡਮ, ਆਲ ਓਵਰ ਇੰਡੀਆ ਇਹਦੇ ਸੈਂਟਰ ਹੈਗੇ ਆ, ਸਾਊਲ heart ਸੈਂਟਰ ਹੁਸ਼ਿਆਰਪੁਰ ਵਿੱਚ ਵੀ ਆ, ਹੈੱਡ ਆਫਿਸ ਇਹਦਾ ਦਿੱਲੀ ਹੈ, ਤੇ ਆਲ ਓਵਰ ਇੰਡੀਆ 'ਚ ਕਿੰਨੇ ਜਿਹੜੇ ਸੈਂਟਰ ਆਪਣੇ ਚੱਲ ਰਹੇ ਜੀ?
ਸਰ, ਡੇਢ ਸੌ ਤੋਂ ਜ਼ਿਆਦਾ ਆਪਣੇ ਆਲ ਓਵਰ ਇੰਡੀਆ ਸੈਂਟਰਸ ਹੈ। ਪੰਜਾਬ 'ਚ ਆਪਣੇ ਛੇ ਸੈਂਟਰਸ ਹੈ, ਜਲੰਧਰ, ਨਵਾਂ ਸ਼ਹਿਰ, ਹੁਸ਼ਿਆਰਪੁਰ, ਫਿਰ ਗੁਰਦਾਸਪੁਰ, ਅੰਮ੍ਰਿਤਸਰ, ਇਹ ਸਾਰੀ ਜਗ੍ਹਾ ਆਪਣੇ ਸੈਂਟਰਸ ਹੈ, ਛੇ ਜਗ੍ਹਾ।
ਆਪਣਾ?
ਕਰਨ ਡਡਵਾਲ ਜੀ।
ਤੇ ਸਰ, ਕੀ ਪ੍ਰੋਬਲਮ ਕੀ ਸੀ ਜੀ ਆਪਣੀ?
ਚੈਸਟ 'ਚ ਪੇਨ ਰਹਿੰਦੀ ਸੀ ਇੱਧਰ ਇੱਥੇ।
ਅੱਛਾ ਜੀ, ਤੇ ਜਿੱਦਾਂ ਤੁਸੀਂ ਇਹ ਸੈਂਟਰ ਵਿੱਚ ਆਏ ਆ ਇੱਥੇ, ਤੇ ਤੁਹਾਨੂੰ ਇਹ ਸੈਂਟਰ ਦਾ ਪਤਾ ਕਿੱਦਾਂ ਲੱਗਾ ਸੀਗਾ?
ਮੇਰੇ ਭਤੀਜੇ ਨੇ ਵੀ ਇੱਥੋਂ ਇਲਾਜ ਕਰਵਾਇਆ ਸੀ, ਉਹਨੂੰ ਫਰਕ ਪੈ ਗਿਆ ਤੇ ਮੈਂ ਐਡ ਦੇਖੀ ਇਹਨਾਂ ਦੀ ਤੇ ਮੈਨੂੰ ਦੋਨੋਂ ਰਸਤਿਆਂ ਤੋਂ ਪਤਾ ਲੱਗਾ ਇੱਥੇ ਦਾ।
ਇਹ ਪ੍ਰੋਬਲਮ ਤੁਹਾਨੂੰ ਕਿੰਨੀ ਕੁ ਦੇਰ ਤੋਂ ਸੀਗੀ ਇਹ?
ਇਹ ਤਿੰਨ ਚਾਰ ਸਾਲ ਹੋ ਗਏ ਸੀਗੇ ਜੀ, ਅਲੱਗ-ਅਲੱਗ ਜਗ੍ਹਾ ਤੇ ਹੁੰਦੀ ਸੀ।
ਅੱਛਾ ਜੀ,
ਸ਼ੁਰੂਆਤ ਇੱਥੋਂ ਹੀ ਇੱਥੇ ਇੱਥੇ ਹੁੰਦੀ ਹੈ।
ਪਹਿਲਾਂ ਵੀ ਟ੍ਰੀਟਮੈਂਟ ਕਿਤੇ ਉਹਦਾ ਚੱਲਦਾ ਸੀ ਤੁਹਾਡਾ?
ਕਿ ਮੈਂ ਇੱਕ ਦੋ ਦੋ ਤਿੰਨ ਵਾਰ ਕਿਸੇ ਨੂੰ ਦਿਖਾਇਆ ਸੀਗਾ ਤੇ ਮਸਲ ਪੇਨ ਦੀ ਦਵਾਈ ਮਿਲ ਖਾਧੀ ਸੀ, ਉਸ ਤੋਂ ਬਾਅਦ ਤੇ ਫਰਕ ਨਹੀਂ ਪਿਆ ਪਰ ਉਹਦੇ ਨਾਲ।
ਤੇ ਹੁਣ ਕਿੰਨਾ ਕੁ ਫਰਕ ਹੈ?
ਹੁਣ ਹੈਗਾ, ਕਾਫੀ ਫਰਕ ਹੈਗਾ। ਹਾਲੇ ਤਾਂ ਮੈਨੂੰ ਬਾਰਾਂ ਤੇਰਾਂ ਦਿਨ ਹੋਏ, ਬਾਕੀ ਫਰਕ ਹੌਲੀ ਹੌਲੀ ਹੋਰ ਆਏਗਾ ਕਹਿੰਦੇ।
ਬਾਰਾਂ ਤੇਰਾਂ ਤੇਰਾਂ ਦਿਨਾਂ ਦੇ ਵਿੱਚ ਵਿੱਚ ਕਿੰਨਾ ਕੁ ਤੁਹਾਨੂੰ ਬੈਟਰ ਫੀਲ ਹੋ ਰਿਹਾ ਪਹਿਲਾਂ ਨਾਲੋਂ?
ਕਾਫੀ ਜ਼ਿਆਦਾ ਹੋ ਰਿਹਾ ਜੀ ਬੈਟਰ।
ਤੇ ਬਾਕੀਆਂ ਨੂੰ ਕੀ ਕਹਿਣਾ ਚਾਹੁੰਦੇ ਆ, ਕਿਉਂਕਿ ਕਾਫੀ ਜਿਹੜੇ ਚੈਸਟ ਦੀ ਦਾ ਪ੍ਰੋਬਲਮ ਹੁੰਦੀ ਜਾਂ ਹਾਰਟ ਦੀ ਕਿਸੇ ਨੂੰ ਪ੍ਰੋਬਲਮ ਹੁੰਦੀ ਆ ਤਾਂ ਲੋਕ ਕਾਫੀ ਘਬਰਾ ਜਾਂਦੇ ਆ।
ਨਹੀਂ ਨਹੀਂ ਇੱਥੇ
ਤੇ ਬਾਕੀਆਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹਾਂਗਾ ਕਿ ਇੱਕ ਵਾਰ ਆ ਕੇ ਇੱਥੇ ਜ਼ਰੂਰ ਆਉਣ ਜੀ, ਉਹ ਪਤਾ ਕਰਨ ਇੱਥੇ, ਜੇ ਉਹਨੂੰ ਸਹੀ ਲੱਗੇ ਤਾਂ ਆਪਣਾ ਇਲਾਜ ਜ਼ਰੂਰ ਕਰਾਉਣ। ਕੋਈ ਵਧੀਆ ਚੀਜ਼ ਹੈਗੀ, ਕੋਈ ਮਾੜੀ ਚੀਜ਼ ਨਹੀਂ ਹੈਗੀ। ਇਹਦਾ ਕੋਈ ਸਾਈਡ ਇਫੈਕਟ ਵੀ ਹੈ ਨਹੀਂ ਇਹਦਾ ਕੋਈ।
ਬਾਕੀ ਸਟਾਫ ਵੱਲੋਂ ਕਿਦਾਂ ਦਾ ਟਰੀਟ ਤੁਹਾਨੂੰ ਕੀਤਾ ਜਾਂਦਾ ਸਾਰਾ?
ਬਹੁਤ ਵਧੀਆ ਸਟਾਫ ਹੈ ਜੀ, ਬਹੁਤ ਘੁਲਣ ਮਿਲਣ ਵਾਲਾ ਸਟਾਫ ਹੈ, ਬਹੁਤ ਚੰਗਾ ਲੱਗਦਾ, ਘਰ ਵਰਗਾ ਮਹਿਸੂਸ ਹੁੰਦਾ ਜੀ ਇੱਥੇ ਆ ਕੇ।
ਡਰਿੱਪਾਂ ਦੇ।